ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਬਹੁਤ ਚੰਗੇ ਦੋ ਜਾਨਵਰ ਲੈ ਕੇ ਆਏ ਆ। ਇੱਕ ਨੁਕਰਾ ਸਪੌਟਲੈਸ ਬਛੇਰਾ ਤੇ ਇੱਕ ਨੀਲੀ ਬਛੇਰੀ ਆ। ਦੋਨੇ ਚੰਗੀ ਬਲੱਡ ਲਾਈਨ ਦੇ ਆ। ਕੀ ਉਮਰ ਆ, ਕੀ ਕੱਦ ਕਾਠ ਆ, ਕੀ ਮੁੱਲ ਕਰਦੇ ਆ ਮਾਲਕ ਵੀਰ, ਸਾਰਾ ਕੁਝ ਵੀਡੀਓ ਵਿੱਚ ਕਲੀਅਰ ਕਰਾਂਗੇ, ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਤੁਸੀਂ ਵੀ ਆਪਣਾ ਜਾਨਵਰ ਘਰ ਬੈਠੇ ਸੇਲ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣਾ ਸੰਪਰਕ ਕਰਕੇ ਐਡ ਕਰਵਾ ਕੇ ਆਪਣਾ ਜਾਨਵਰ ਸੇਲ ਕਰ ਸਕਦੇ ਹੋ। ਮਿੱਤਰੋ ਗੱਲ ਕਰਕੇ ਆਪਾਂ ਨੁਕਰੇ ਬਛੇਰੇ ਬਾਰੇ, ਨੌਂ ਮਹੀਨੇ ਉਮਰ ਆ, ਜਮਾ ਸਪੌਟਲੈਸ ਆ। ਬਾਈ ਅੱਗੇ ਕਹਿੰਦੇ ਉਹ ਚੀਜ਼ ਦੀ ਗਾਰੰਟੀ ਉਹ ਤੁਸੀਂ ਨਮਾ ਕੇ ਚੈੱਕ ਕਰ ਸਕਦੇ ਹੋ। ਨੌਂ ਮਹੀਨੇ ਉਮਰ ਆ, ਇਹਦੀ ਮਾਂ ਦੀ ਹਾਈਟ ਹੈਗੀ ਚੌਂਹਠ ਪਲੱਸ, ਉਹ ਨੂਰੇ ਬਾਕਰਪੁਰ ਵਾਲੇ ਦੀ ਡਾਇਰੈਕਟ ਬੱਚੀ ਆ ਤੇ ਇਹਦਾ ਪਿਓ ਹੈਗਾ ਬਾਦਲ ਮਿੰਟੂ ਵਾਲੇ ਅਰਜਨ ਘੋੜੇ ਦਾ ਬੱਚਾ। ਤੇ ਦੋਨੇ ਪਾਸਿਓਂ ਬਹੁਤ ਚੰਗੀ ਬਲੱਡ ਲਾਈਨ ਆ ਤੇ ਆਉਣ ਵਾਲੇ ਸਮੇਂ 'ਚ ਚੰਗੇ ਕੱਦ ਕਾਠ ਦਾ ਘੋੜਾ ਬਣੂ, ਆਸ ਕਰਦੇ ਹਾਂ ਆਪਾਂ। ਏਰੀਆ ਬਾਈ ਯਾਰ ਕਹਿੰਦਾ ਹੈਗਾ ਫਿਰੋਜ਼ਪੁਰ ਤੇ ਰੇਟ ਮਾਲਕ ਵੀਰ ਕਰਦੇ ਇੱਕ ਲੱਖ ਵੀਹ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਕੰਨਾਂ ਕੁੰਨਾਂ ਦਾ ਸ਼ੌਕੀਨ ਆ ਬਛੇਰਾ, ਧੌਂ ਧੂੰ ਦੀ ਲੰਬਾਈ ਬਹੁਤ ਚੰਗੀ ਲੱਗੀ ਹੋਈ ਆ ਤੇ ਹੱਡਾਂ ਪੈਰਾਂ ਦਾ ਓਕੇ ਆ। ਬਾਕੀ ਦੀ ਜਾਣਕਾਰੀ ਲਈ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਬਾਈ ਨਾਲ ਸੰਪਰਕ ਕਰਕੇ ਹੋਰ ਸਾਰੀ ਜਾਣਕਾਰੀ ਲੈ ਸਕਦੇ ਹੋ। ਆਜੋ ਮਿੱਤਰੋ ਗੱਲ ਕਰਕੇ ਆਪਾਂ ਨੀਲੀ ਬਛੇਰੀ ਬਾਰੇ। ਹਬੋਰ ਵਾਲੀ ਬਲੱਡ ਲਾਈਨ ਚੋਂ ਆ ਇਹ, ਤੇਈ ਮਹੀਨੇ ਉਮਰ ਦੱਸਿਆ ਮਾਲਕ ਵੀਰਾਂ ਨੇ, ਸੱਠ ਪਲੱਸ ਹਾਈਟ ਆ, ਹੋਰ ਵੀ ਚੰਗੇ ਕੱਦ ਕਾਠ ਦੀ ਘੋੜੀ ਬਣ ਜਾਣਾ। ਨੁਕਰੇ ਬੱਚੇ ਦੇਣ ਵਾਲੀ ਆ, ਕਿਉਂਕਿ ਹਬੋਰ ਵਾਲੀ ਬਲੱਡ ਲਾਈਨ ਚੋਂ ਆ, ਨੁਕਰੇ ਘੋੜੇ ਦੀ ਬੱਚੀ ਆ ਇਹ। ਰੇਟ ਵੀ ਬਹੁਤ ਜਾਇਜ਼ ਜਿਹਾ ਕਰਦੇ ਆ ਮਾਲਕ ਵੀਰ, ਉਸ ਨੂੰ ਫੋਨ ਕਰਕੇ ਤੁਸੀਂ ਬਾਈ ਤੋਂ ਜਾਣਕਾਰੀ ਲੈ ਸਕਦੇ ਹੋ। ਬਾਲ ਭੌਰੀਆਂ ਦੀ ਕਲੀਅਰ ਆ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ ਘੋੜੀ, ਧੌਂ ਧੂੰ ਦੀ ਲੰਬਾਈ ਬਹੁਤ ਚੰਗੀ ਲੱਗੀ ਆ ਤੇ ਹੱਡਾਂ ਪੈਰਾਂ ਦੀ ਓਕੇ ਆ, ਪਿੱਠ ਪੁੜੇ ਦੀ ਬਹੁਤ ਚੰਗੀ ਆ ਘੋੜੀ। ਜਿਹੜੇ ਬੰਦੇ ਨੂੰ ਹੋਇਆ ਇੰਟਰਸਟ, ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਿਓ। ਏਰੀਆ ਬਾਈ ਯਾਰ ਕਹਿੰਦਾ ਹੈਗਾ ਹਰਿਆਣਾ ਤੇ ਰੇਟ ਮਾਲਕ ਵੀਰੇ ਦਾ ਫੋਨ ਤੇ ਕਰਨਗੇ। ਤੇ ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ ਉਸ ਤੱਕ ਵੀਡੀਓ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ ਜੀ।